ਹਾਂਜੀ ਬਾਈ ਜੀ, ਹੋਰ ਸਾਰੇ ਠੀਕ ਠਾਕ ਹੋਵੋਗੇ। ਆਪਾਂ ਤੁਹਾਨੂੰ ਅੱਜ ਦੱਸਦੇ ਵੀ ਪੰਪ ਜਿਹੜਾ ਆਪਣਾ ਪੰਪ ਲੀਕ ਹੋ ਜਾਂਦਾ ਹੈ ਸਪਰੇਅ ਢੋਲ ਦਾ, ਜਿਵੇਂ ਇਹ ਮੰਨ ਲਓ ਪਾਣੀ ਕੱਢਦਾ ਹੈਗਾ ਥੱਲੋਂ, ਦੇਖ ਸਕਦੇ ਹੋ ਤੁਸੀਂ। ਆਪਾਂ ਤੁਹਾਨੂੰ ਦਿਖਾਵਾਂਗੇ ਵੀ ਇਹਦੀ ਰਿਪੇਅਰ ਕਿਵੇਂ ਕਰਨੀ ਹੈ ਆਪਾਂ ਨੇ। ਦੇਖ ਸਕਦੇ ਹੋ ਤੁਸੀਂ। ਇਹ ਆਪਾਂ ਤੁਹਾਨੂੰ ਆਪਣੇ ਕਈ ਕਿਸਾਨ ਭਰਾ ਮਿਸਤਰੀ ਕੋਲ ਲੈ ਕੇ ਚਲੇ ਜਾਂਦੇ ਨੇ ਵੀ ਪਤਾ ਨਹੀਂ ਕੀ ਹੋ ਗਿਆ ਪੰਪ ਨੂੰ। ਆਪਾਂ ਤੁਹਾਨੂੰ ਇਹਦੀ ਸਾਰੀ ਜਾਣਕਾਰੀ ਦੇਵਾਂਗੇ ਅੱਜ ਵੀ ਘਰੇ ਕਿਵੇਂ ਲੋਟ ਕਰ ਸਕਦੇ ਹੋਗੇ ਤੁਸੀਂ। ਵੀਡੀਓ ਨਾਲ ਬਣੇ ਰਹੀਓ, ਤੁਹਾਨੂੰ ਦਿਖਾਵਾਂਗੇ ਵੀ ਕਿਵੇਂ ਖੋਲ੍ਹਣਾ ਹੈਗਾ ਤੇ ਕਿਵੇਂ ਇਹਦੀਆਂ ਸੀਲਾਂ ਪਾਉਣੀਆਂ ਨੇਗੀਆਂ। ਹਾਂਜੀ ਬਾਈ, ਆਪਣੇ ਚਾਰ ਨਟ ਖੋਲ੍ਹ ਲੈਣੇ ਨੇ ਇਹ। ਆਪਣੇ ਲਵੇ 14, 15 ਦੀ, 13 ਦੀ ਚਾਬੀ ਨਾਲ ਖੁੱਲ੍ਹ ਜਾਣਗੇ ਇਹ ਚਾਰੇ ਨਟ। ਚਾਰੇ ਇਹ ਨਟ ਖੋਲ੍ਹਣੇ ਨੇਗੇ, ਇੱਕ ਇਹ ਨਟ ਤੇ ਇੱਕ ਇਹ ਨਟ, 24 ਨੰਬਰ ਦੇ ਨਟ ਨੇਗੇ। ਇੱਕ ਇਹ 32 ਨੰਬਰ ਦਾ ਜਾਂ ਤੋਤਾ ਰੈਂਚ ਰੱਖਿਓ ਉਹਦੇ ਨਾਲ, ਤੇ ਇੱਕ ਇਹ ਖੋਲ੍ਹ ਲਿਓ। ਇਹ ਖੋਲ੍ਹ ਕੇ ਆਪਣਾ ਇਹ ਬਾਹਰ ਨਿਕਲ ਆਊਗਾ ਸਾਰਾ, ਇਹ ਸੀਲਾਂ ਤੱਕ ਇਹਦੇ ਵਿੱਚੋਂ। ਅੱਗੇ ਤੁਹਾਨੂੰ ਦਿਖਾਉਂਦੇ ਹੈਗੇ, ਬਣੇ ਰਹੀਓ ਵੀਡੀਓ ਨਾਲ। ਹਾਂਜੀ ਬਾਈ, ਆਪਾਂ ਨੇ ਸਾਰੀਆਂ ਪਾਈਪਾਂ ਖੋਲ੍ਹ ਲਈਆਂ ਇਹਦੀਆਂ ਤੇ ਨਟ ਖੋਲ੍ਹ ਲਏ ਚਾਰੇ। ਚਾਰੇ ਨਟ ਖੋਲ੍ਹ ਲੈਣੇ ਨੇਗੇ। ਚਾਰੇ ਨਟ ਖੋਲ੍ਹ ਕੇ ਨਾ ਇਹਨੂੰ ਬਾਹਰ ਸਾਰ ਲੈਣਾ ਹੈਗਾ। ਇਹ ਐਵੇਂ ਕੱਢ ਲੈਣਾ ਹੈਗਾ। ਇਹ ਸੀਲਾਂ ਨਹੀਂ ਗੀਆਂ ਇਹਨਾਂ ਵਿੱਚ। ਇਹ ਆਪਣੀਆਂ ਸੀਲਾਂ ਕਈ ਵਾਰ ਖਰਾਬ ਹੋ ਜਾਂਦੀਆਂ ਨੇ ਨਾ। ਆਪਾਂ ਤੁਹਾਨੂੰ ਸਾਰਾ ਖੋਲ੍ਹ ਕੇ ਇਹ ਵੀ ਅੰਦਰੋਂ ਇਹਦੀਆਂ ਸੀਲਾਂ ਵੀ ਪਾ ਕੇ ਦਿਖਾਵਾਂਗੇ ਤੇ ਸਾਰੀਆਂ ਸੀਲਾਂ ਨਵੀਆਂ ਪਵਾ ਕੇ ਤੁਹਾਨੂੰ ਚੈੱਕ ਕਰਾਵਾਂਗੇ ਢੋਲ। ਬੋਕੀਆਂ ਪਾਉਣ ਵਾਸਤੇ ਆਪਾਂ ਨੂੰ ਇਹ ਚੀਜ਼ ਖੋਲ੍ਹਣੀ ਪੈਣੀ ਹੈਗੀ ਪੰਪ ਦੀ ਬਾਈ। ਇਸ ਲੋਟ ਪੰਪ ਦੀ ਇਹ ਚੀਜ਼ ਖੋਲ੍ਹ ਲਿਓ।
ਖੁੱਲ੍ਹ ਜਾਣੀ ਹੈਗੀ। ਸਾਰੀਆਂ ਇਸ ਲੋਟ ਖੋਲ੍ਹਣੀਆਂ ਨੇ ਇਹ। ਇਹ ਰਿੰਗ ਆ ਗਿਆ ਇਹਦਾ। ਇਹ ਚਾਰ ਬੋਕੀਆਂ ਹੁੰਦੀਆਂ ਨੇ ਬਾਈ ਇਹ 'ਚ, ਦੇਖ ਸਕਦੇ ਹੋ ਤੁਸੀਂ। ਇਹ ਚਾਰ ਬੋਕੀਆਂ ਪਾਉਣੀਆਂ ਨੇਗੀਆਂ। ਇਹ ਸੀਲ ਇੱਕ ਤਾਂ ਇਹ ਪਾਉਣੀ ਆ ਬਾਈ ਥੱਲੇ ਇਹਦੇ। ਤੇ ਤਿੰਨ ਤਿੰਨ ਪੀਸ ਇਹਨਾਂ ਦੇ ਪਾਉਣੇ ਨੇਗੇ। ਇਹ ਤਿੰਨੇ ਤਿੰਨੇ ਪੀਸ ਪਾ ਕੇ ਨਾ ਇਹਨਾਂ 'ਚ, ਇਹ ਤੋਂ ਬਾਅਦ ਥੋੜ੍ਹਾ ਥੋੜ੍ਹਾ ਗਰੀਸ ਲਾਉਣਾ ਹੈਗਾ, ਤਾਂ ਕਿ ਆਪਣੇ ਪਿਸਟਨ ਰੇਲੇ ਬਣੇ ਰਹਿਣ। ਇਹ ਇਸੇ ਤਰ੍ਹਾਂ ਤਿੰਨਾਂ 'ਚ ਤਿੰਨਾਂ 'ਚ ਪਾਣੀਆਂ ਨੇਗੀਆਂ ਬਾਈ ਇਸੇ ਤਰ੍ਹਾਂ। ਇਹ ਤੋਂ ਬਾਅਦ ਬਾਈ ਇਹ ਸਾਰੀਆਂ ਸਾਫ਼ ਕਰਕੇ ਨਾ ਚੰਗੀ ਤਰ੍ਹਾਂ ਇਹਨਾਂ ਦੇ ਵਿੱਚ ਪਾ ਦਿਓ ਇੱਕ ਇੱਕ ਕਰਕੇ। ਤਿੰਨਾਂ ਨੂੰ ਇਹਦੇ ਵਿੱਚ ਪਾ ਦਿਓ। ਇਹ ਜਿਹੜਾ ਗੋਲਾਈ ਹੈ, ਬਸ ਇਹ ਥੱਲੇ ਰੱਖਣਾ ਹੈਗਾ। ਫਿਰ ਇਹ ਤੋਂ ਬਾਅਦ ਇਹ ਚਾੜਨੇ ਨੇਗੇ ਆਪਣੇ। ਇਹ ਚੰਗੀ ਤਰ੍ਹਾਂ ਕੱਸਣੇ ਨੇਗੇ ਵੀ ਜਿਹੜਾ ਆਪਣਾ ਪਾਣੀ ਲੀਕ ਨਾ ਹੋਵੇ। ਇਹ ਘਰੇ ਸਾਰਾ ਆਪਣਾ 100 ਕੁ ਰੁਪਈਆ ਖਰਚਾ ਮਸਾਂ ਆਉਂਦਾ ਹੈਗਾ। ਹੁਣ ਆਪਾਂ ਇਹਨੂੰ ਚੱਕ ਲਿਆ ਉੱਥੋਂ ਤੇ ਇਹਦੇ ਵਿੱਚ ਪਾਵਾਂਗੇ।
ਇਸ ਲੋਟ ਪਾ ਦੇਣਾ ਇਹ ਆਪਣੇ, ਦੇਖ ਸਕਦੇ ਹੋਗੇ। ਪਾ ਕੇ ਇਹਨੂੰ ਚਾਰੇ ਨਟ ਲਾ ਕੇ ਨਾ, ਇਹ ਚੀਜ਼ਾਂ ਆਪਾਂ ਦੂਰੀ ਵਾਰ ਕਸਾਂਗੇ ਬਾਈ ਸਾਰੀਆਂ ਤਿੰਨੇ, ਵੀ ਪਾਣੀ ਜੋ ਆਪਣਾ ਲੀਕ ਨਾ ਹੋਵੇ। ਵੀਡੀਓ ਨਾਲ ਬਣੇ ਰਹੋ, ਅਸੀਂ ਦਿਖਾਵਾਂਗੇ ਚਲਾ ਕੇ ਤੁਹਾਨੂੰ ਵੀ ਕੰਪਲੀਟ ਕਰਕੇ ਚਲਾ ਕੇ ਵੀ ਪਾਣੀ ਲੀਕ ਤਾਂ ਨਹੀਂ ਹੈਗਾ। ਜੇ ਆਪਣੀ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਫੋਲੋ ਕਰਦੇ ਰਹੋ ਆਪਾਂ ਨੂੰ। ਇਹੋ ਜਿਹੀਆਂ ਵੀਡੀਓ ਲੈ ਕੇ ਆਪਾਂ ਆਉਂਦੇ ਰਹਾਂਗੇ ਜਾਣਕਾਰੀ ਵਾਲੀਆਂ ਤੁਹਾਡੇ ਲਈ। ਇਹ ਸਾਰਾ ਖਰਚਾ ਆਪਣਾ ਘਰੇ 100 ਕੁ ਰੁਪਈਆ ਖਰਚਾ ਆਊਗਾ ਬਾਈ ਸਾਰਾ। ਜੇ ਆਪਾਂ ਦੁਕਾਨ 'ਤੇ ਜਾਈਏ ਤਾਂ ਸੀਲਾਂ ਸੀਲਾਂ ਦੇ 500-600 ਰੁਪਈਆ ਲੈ ਲੈਂਦਾ ਮਿਸਤਰੀ, ਤਾਂ ਘਰੇ ਆਪਣਾ 100 ਕੁ ਰੁਪਈਏ ਨਾਲ ਹੀ ਸਰ ਜੂਗਾ। ਵੀਡੀਓ ਨਾਲ ਬਣੇ ਰਹੀਓ, ਅੱਗੇ ਦਿਖਾਵਾਂਗੇ ਤੁਹਾਨੂੰ ਚਲਾ ਕੇ। ਰਿਪੇਅਰ ਕਰਕੇ ਇਹ ਕੱਸਤਾ ਬਾਈ, ਤਾਂ ਇਹ ਜ਼ਰੂਰ ਭਰਨਾ ਹੈਗਾ ਖੋਲ੍ਹ ਕੇ, ਕਿਉਂਕਿ ਫਿਰ ਆਪਣਾ ਫਿਰ ਤੁਸੀਂ ਦੇਖੀ ਜਾਓਗੇ ਵੀ ਪਾਣੀ ਨਹੀਂ ਚੱਕਿਆ ਇਹ ਢੋਲ ਨੇ, ਇਹ ਖਾਲੀ ਹੋ ਜਾਂਦਾ ਆਪਾਂ ਜਦ ਖੋਲ੍ਹਦੇ ਹਾਂ। ਇਹਨੂੰ ਭਰ ਕੇ ਜ਼ਰੂਰ। ਇਹਨੂੰ ਪਾਣੀ ਦਾ ਭਰ ਲੈਣਾ ਹੈ ਬਾਈ, ਫਿਰ ਇਹਦੇ ਉੱਤੇ ਕੱਸਣਾ ਹੈਗਾ ਪਾਣੀ ਦਾ ਭਰ ਕੇ, ਤਾਂ ਕਿ ਆਪਣਾ ਪ੍ਰੈਸ਼ਰ ਵਧੀਆ ਬਣਿਆ ਰਹੇ। ਫਿਰ ਹੁਣ ਆਪਾਂ ਚਲਾ ਕੇ ਦਿਖਾਵਾਂਗੇ ਤੁਹਾਨੂੰ ਇਹ।
ਹਾਂਜੀ ਬਾਈ ਜੀ, ਦੇਖ ਸਕਦੇ ਹੋ ਤੁਸੀਂ, ਆਪਣਾ ਢੋਲ ਚਲਾਤਾ। ਇਹ ਪ੍ਰੈਸ਼ਰ ਦੇਖ ਸਕਦੇ ਹੋ ਢੋਲ ਦਾ, ਕਦੋਂ ਵੀ ਲੀਕ ਨਹੀਂ ਹੈਗਾ ਬਾਈ। ਇਹ ਚੈੱਕ ਕਰ ਸਕਦੇ ਹੋ ਤੁਸੀਂ, ਇੱਕ ਵੀ ਤੁਪਕਾ ਨਹੀਂ ਡਿੱਗਦਾ। ਜੇ ਕਿਸੇ ਭਰਾ ਨੇ ਢੋਲ ਬਾਰੇ ਕੋਈ ਜਾਣਕਾਰੀ ਲੈਣੀ ਹੋਵੇ ਤਾਂ ਆਪਣੇ ਤੋਂ ਲੈ ਸਕਦਾ ਹੈਗਾ। ਇਹ ਦੇਖੋ ਬਾਈ, ਇਹ ਪ੍ਰੈਸ਼ਰ ਦੇਖ ਸਕਦੇ ਹੋ ਤੁਸੀਂ। ਜੇ ਆਪਣੀ ਜਾਣਕਾਰੀ ਵਧੀਆ ਲੱਗੀ ਹੋਵੇ ਤਾਂ ਬਾਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਅੱਗੇ ਸ਼ੇਅਰ ਕਰਿਓ, ਕਮੈਂਟ ਕਰਿਓ। ਧੰਨਵਾਦ ਬਾਈ।